ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਲੋਹਗੜ੍ਹ ਪਹੁੰਚੇ ਸੀ ਜੀ, ਜੀਰੇ ਤੋਂ ਹੈਗਾ ਕੋਈ ਸਤਾਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਜੀ। ਅੱਜ ਤੁਹਾਨੂੰ ਇੱਕ ਫਾਰਮ ਦਿਖਾਵਾਂਗੇ ਜੀ ਜਿਹੜੇ ਬਰੀਡ ਤੇ ਕੰਮ ਕਰ ਰਹੇ ਆ। ਬਹੁਤ ਸੋਹਣੀ ਬਰੀਡ ਤਿਆਰ ਕੀਤੀ ਜੀ ਹੈ। ਸਾਰੀ ਵੀਡੀਓ ਦੇਖਿਓ ਜੀ, ਸਾਰੇ ਪਸ਼ੂ ਦੇਖਿਓ ਜੀ, ਬਹੁਤ ਸੋਹਣੇ ਪਸ਼ੂ ਹੈ ਜੀ ਤੇ ਪੂਰੇ ਦੁੱਧ ਵਾਲੇ ਪਸ਼ੂ ਹੈ। ਆਪਣੇ ਆਪ ਬਾਈ ਹਿਸਾਰ ਤੋਂ ਕਿਤੋਂ ਵੀ ਟੀਕੇ ਪ੍ਰੋਵਾਈਡ ਕਰਕੇ ਡਾਕਟਰ ਨੂੰ ਲਿਆ ਕੇ ਭਰਵਾਉਂਦੇ ਆ ਜੀ। ਐ ਪੂਰੇ ਸ਼ੌਂਕ ਨਾਲ ਕੰਮ ਕਰ ਰਹੇ ਆ। ਇਹਨਾਂ ਕੋਲੇ ਆ ਝੋਟੀ ਸੀ ਜਿਹੜੀ ਇੱਕ ਦੋ ਵਾਰ ਰਿਪੀਟ ਕਰ ਚੁੱਕੀ ਆ। ਰਿਪੀਟ ਕਰਨ ਦਾ ਕਾਰਨ ਇਹ ਹੈ ਜੀ, ਝੋਟੀ ਹਜੇ ਅੰਦਰੋਂ ਤਿਆਰ ਨਹੀਂ ਗੀ, ਅੱਜ ਚੈੱਕ ਕੀਤੀ ਆ। ਇਹਨੂੰ ਬਾਇਓਟੀਐਮ ਮੇਟ ਤੇ ਟਿਊਨ ਐਚ ਦੇ ਟੀਕੇ ਟੂਕੇ ਲਾ ਕੇ ਇਹਨਾਂ ਨੂੰ ਕਿਹਾ ਵੀ ਦੋ ਮਹੀਨੇ ਵੇਟ ਕਰੋ। ਇਹ ਕਹਿੰਦੇ ਵੀ ਭਲਾ ਛੇ ਮਹੀਨੇ ਵੇਟ ਕਰਨੀ ਪਵੇ ਵੀ ਇਹ ਝੋਟੀ ਤੋਂ ਦੁੱਧ ਲੈਣਾ। ਬਹੁਤ ਚੰਗੀ ਮੱਝ ਦੀ ਹੈ ਜੀ। ਵੀਹ ਕਿਲੋ ਦੁੱਧ ਸੀ ਬਈ ਉਹ ਥੱਲੇ?
ਵੀਹ ਇੱਕੀ ਕਿਲੋ ਹੈਗਾ ਸੀ ਬਾਈ।
ਅੱਛਾ, ਵੀਹ ਇੱਕੀ ਕਿਲੋ ਦੁੱਧ ਸੀ, ਠੀਕ ਹੈ।
ਹਾਂਜੀ।
ਕਿੰਨੀ ਉਮਰ ਹੋ ਗਈ ਬਈ ਇਹਦੀ?
ਇਹ ਤਾਂ ਬਾਈ ਦੰਦ ਪੂਰੇ ਕਰ ਗਈ।
ਆ ਚੱਕੀ ਮੜਾ। ਆਹ ਦੇਖੋ ਜੀ, ਬਰੀਡ ਤਾਂ ਇੱਥੋਂ ਹੀ ਦੱਸ ਦਿੰਦੀ ਹੈ। ਦੇਖੋ ਪਸ਼ੂ ਐ ਹੱਥ ਹੀ ਨਹੀਂ ਲਾਉਣ ਦਿੰਦਾ ਤੇ ਐ ਝੋਲੀ ਝਾਲੀ ਪੂਰੀ ਆ। ਤੇ ਉਹ ਚਲੋ ਉਮਰ ਤੇ ਬਹੁਤ ਹੋ ਗਈ ਹੈ ਝੋਟੀ, ਹਾਈਟ ਦੀ ਘੱਟ ਹੈ ਜੀ। ਐਚ ਐਲ ਡੀ ਵੀ ਦੇ ਸੀਮਨ ਆ ਜਿਹੜੇ, ਇਹਨਾਂ ਦੀ ਹਾਈਟ ਬਹੁਤ ਘੱਟ ਆਉਂਦੀ ਹੈ, ਪਰ ਬਹੁਤ ਚੰਗੇ ਮੰਨ ਲਓ ਦੁੱਧ ਰਿਕਾਰਡ ਹੁੰਦੇ ਆ ਜੀ। ਨਾ ਉਹ ਸਿੰਗਾਂ ਤੇ ਕੰਮ ਕਰਨ ਤੇ ਨਾ ਉਹ ਹਾਈਟ ਤੇ ਕੰਮ ਕਰਨ, ਉਹਨਾਂ ਦਾ ਮੇਨ ਹੈਗਾ ਟੀਚਾ ਦੁੱਧ ਦਾ ਜੀ। ਐਚ ਐਲ ਡੀ ਵੀ ਦੇ ਸੀਮਨ ਦੀ ਹੋਊਗੀ। ਵੈਸੇ ਕਨਫਰਮ ਆ ਬਾਈ ਕੋਈ ਸੀਮਨ ਦਾ ਕਿ ਨਹੀਂ ਪਤਾ ਇਹਦਾ?
ਨਹੀਂ, ਸੀਮਨ ਦਾ ਤਾਂ ਨਹੀਂ ਬਾਈ ਕਨਫਰਮ ਹੈਗਾ ਕੋਈ, ਪਰ ਮੱਝ ਇੱਕੀ ਬਾਈ ਕਿਲੋ ਵਾਲੀ ਹੈਗੀ।
ਹਾਂ, ਮੱਝ ਚੰਗੀ ਸੀਗੀ ਜਿਹਦੀ ਹੈਗੀ ਆ।
ਹਾਂਜੀ ਹਾਂਜੀ।
ਠੀਕ, ਘਰ ਦੀ ਕੱਟੀ ਆਪਣੀ ਹੈ?
ਨਹੀਂ, ਇਹ ਬਾਈ ਆਪਾਂ ਇੱਥੋਂ ਲਈ ਹੀ ਕਿਸੇ ਤੋਂ।
ਅੱਛਾ, ਲਈ ਹੈ, ਠੀਕ ਹੈ।
ਹਾਂ ਮੱਝ, ਹਾਂ ਮਾਂ ਵੇਖ ਕੇ ਲਈ ਸੀ।
ਚੰਗਾ ਪਸ਼ੂ ਹੀ ਲੈਂਦੇ ਆ, ਮਤਲਬ ਮਾਂ ਦੇਖ ਕੇ ਲੈਂਦੇ ਆ ਤੁਸੀਂ। ਅਸਲ 'ਚ ਦੇਖਣਾ ਵੀ ਆਪਾਂ ਨੂੰ ਇਹੀ ਚਾਹੀਦਾ ਜੀ। ਦੇਖੋ ਜੇ ਮਾਂ ਚੰਗੀ ਆ ਤਾਂ ਫੇਰ ਹੀ ਚੰਗਾ ਬੱਚਾ ਆਉਣਾ, ਠੀਕ ਆ। ਕਨਫਰਮ ਹੈ ਵੀ ਜੇ ਵੀਹ ਕਿਲੋ ਦੁੱਧ ਮਾਂ ਦਿੰਦੀ ਸੀ, ਨਾਰਮਲ ਟੀਕੇ ਦੀ ਵੀ ਹੋਈ ਤਾਂ ਚੌਦਾਂ ਪੰਦਰਾਂ ਕਿਲੋ ਦੁੱਧ ਕਿਤੇ ਨਹੀਂ ਗਿਆ ਜੀ ਪਹਿਲਾਂ ਦਾ। ਤਾਂ ਹੀ ਬਾਈ ਮੱਥਾ ਮਾਰ ਰਹੇ, ਸ਼ੌਂਕ ਬਹੁਤ ਆ ਜੀ। ਆਹ ਝੋਟੀ ਦੇਖੋ ਤੁਸੀਂ, ਇਹਨਾਂ ਨੇ ਹੁਣ ਖਰੀਦੀ ਆ। ਇਹ ਕਿੰਨੇ ਦੀ ਖਰੀਦੀ ਆ ਬਾਈ?
ਇਹ ਬਾਈ ਇੱਕ ਅੱਸੀ ਦੀ ਲਈ ਆ।
ਇੱਕ ਅੱਸੀ ਦੀ ਹੈ। ਕੀ ਰਿਕਾਰਡ ਦੱਸਿਆ ਇਹਦਾ ਉਹਨਾਂ ਨੇ ਮਾਂ ਦਾ?
ਇਹਦੀ ਮਾਂ ਦਾ ਬਾਈ ਰਿਕਾਰਡ ਤਾਂ ਆਇਆ ਵਾ ਸਾਢੇ ਕੁ ਛੱਬੀ ਲੀਟਰ, ਪਰ ਦੁੱਧ ਉਹਦੇ ਥੱਲੇ ਅਠਾਈ ਉਨੱਤੀ ਲੀਟਰ ਦੇ ਨੇੜੇ ਹੈਗਾ।
ਅੱਛਾ ਅੱਛਾ, ਅਠਾਈ ਉਨੱਤੀ ਦੇ ਬਰਾਬਰ ਖੜੀ ਬਈ। ਹਾਈਟ ਚੈੱਕ ਕਰੋ ਜੀ ਤੁਸੀਂ ਮੇਰੇ।
ਹਾਈਟ ਮੇਰੀ ਵੀ ਬਾਈ ਛੇ ਫੁੱਟ ਦੇ ਨੇੜੇ ਆ।
ਹਾਂ, ਛੇ ਫੁੱਟ ਦੇ ਨੇੜੇ ਇਹਦੀ ਹਾਈਟ ਆ ਬਾਈ ਦੀ, ਤਾਂ ਸਾਢੇ ਪੰਜ ਪੁੰਜ ਦੇ ਕਰੀਬ, ਪੰਜ ਸਵਾ ਪੰਜ ਦੇ ਕਰੀਬ ਝੋਟੀ ਦੀ ਹੈਗੀ ਆ। ਉਮਰ ਕਿੰਨੀ ਕੁ ਇਹਦੀ?
ਉਮਰ ਬਾਈ ਹਲੇ ਕੱਢੇ ਨਹੀਂ ਦੋ ਦੰਦ, ਐਡੇ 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 ਹੀ ਆ ਮਤਲਬ।
ਅੱਛਾ, ਕੱਢੇ ਨਹੀਂ, ਠੀਕ ਆ। ਮੰਨ ਲਓ ਖੀਰੀ ਚੱਕੇ ਹੀ ਆ, ਤੋੜ ਗਈ ਆ ਬਈ।
ਤੋੜ ਗਈ, ਤੋੜ ਗਈ ਆ ਮਤਲਬ। ਹਾਂ,
ਤੇ ਕਿੰਨਾ ਟਾਈਮ ਹੈ ਇਹਦੇ ਚ ਬਈ?
ਇਹ ਬਾਈ ਬਾਰਾਂ ਤਰੀਕ ਨੂੰ ਦਸ ਮਹੀਨੇ ਪੂਰੇ ਹੋਏ ਨੇ। ਮਤਲਬ
ਕਿੰਨਾ ਦੁੱਧ ਦੇ ਦੂ ਤੁਹਾਡੇ ਹਿਸਾਬ ਨਾਲ? ਹੁਣ ਤੁਹਾਨੂੰ ਤਾਂ ਪਤਾ ਹਨਾ।
ਦੁੱਧ ਬਾਈ ਉਹ ਤਾਂ ਦਾ ਵੀ ਜੇ ਇਹਨੇ ਸਤਾਰਾਂ ਅਠਾਰਾਂ ਬਣਾ ਦਿੱਤਾ ਤੇ ਫਿਰ ਕੁਛ ਵੀ ਨਹੀਂ ਦਿੱਤਾ।
ਕੁਛ ਵੀ ਨਹੀਂ ਦਿੱਤਾ, ਠੀਕ ਹੈ।
ਹਾਂ ਹਾਂ, ਕਿਉਂਕਿ ਇਹਦੀਆਂ ਭੈਣਾਂ ਸਾਰੀਆਂ ਚਾਰ ਪੰਜ ਸੂਈਆਂ ਹੋਈਆਂ।
ਪਹਿਲਣ, ਠੀਕ ਹੈ। ਇਹਦਾ ਪਤਾ ਕਿਹੜੇ ਸੀਮਨ ਦੀ ਹੈ?
ਇਹ ਬੇਤਾਬ ਦੀ ਆ।
ਬੇਤਾਬ, ਠੀਕ ਹੈ।
ਹਾਂ, ਐਚ ਐਸ ਬੀ ਵਾਲਿਆਂ ਦੇ।
ਅੱਛਾ ਅੱਛਾ, ਐਚ ਐਸ ਬੀ ਵਾਲੇ ਦਾ, ਠੀਕ ਹੈ।
ਹੂੰ ਨਾ ਉਹ
ਬੇਤਾਬ ਦੀ ਹੈ। ਤੇ ਮਾਂ ਦਾ ਕੀ ਰਿਕਾਰਡ ਸੀ, ਕੀ ਦੱਸਿਆ ਸੀ ਬਈ?
ਇਹਦੀ ਮਾਂ ਦਾ ਅਠਾਈ ਉਨੱਤੀ ਲੀਟਰ ਦੇ ਨੇੜੇ ਆ।
ਅੱਛਾ, ਅਠਾਈ ਉਨੱਤੀ ਕਿਲੋ ਰਿਕਾਰਡ।
ਗਾਂ ਲਾਡੋ ਦਾ ਉਹਦਾ ਵੀ ਅਠਾਈ ਉਨੱਤੀ ਆ।
ਹਾਂ, ਠੀਕ ਹੈ।
ਗਾਂ ਉਹਦੂ ਸਮਰਾਟ ਫੇਮ ਕਰੀਆ ਜਮਨਾ ਦਾ, ਉਹਦਾ ਵੀ ਅਠਾਈ ਉਨੱਤੀ ਆ।
ਅੱਛਾ, ਉਹਦਾ ਵੀ ਅਠਾਈ ਉਨੱਤੀ ਆ।
ਕਾਫੀ ਤਗੜੀ ਲੈਣ ਬਲੱਡ ਲਾਈਨ।
ਮੰਨ ਲਓ ਵਧੀਆ ਬਲੱਡ ਲਾਈਨ ਚੋਂ ਆ ਪੂਰੀ ਚੰਗੀ ਚ।
ਆਪਾਂ ਨੂੰ ਇਹ ਆ ਵੀ ਇਹ ਜੇ ਮੰਨ ਲਓ ਇਹ ਕੋਈ ਚੌਵੀ ਪੱਚੀ ਤੇ ਵੀ ਚੱਲ ਗਈ ਗਾਂ, ਇਹਦੀ ਝੋਟੀ ਕੋਈ ਨਾ ਕੋਈ ਮਤਲਬ ਦੁੱਧ ਜ਼ਿਆਦਾ ਕੱਢੂਗੀ, ਕਿਉਂਕਿ ਬਲੱਡ ਲਾਈਨ ਪਿੱਛੋਂ ਬਹੁਤ ਤਗੜੀ ਤੁਰੀ ਆਉਂਦੀ।
ਠੀਕ, ਹਾਂ, ਮਗਰੋਂ ਬਹੁਤ ਚੰਗੀ ਹੈ ਜੀ।
ਹਾਂਜੀ,
ਤੇ ਇੱਕ ਇਹਨਾਂ ਦਾ ਪੇਜ ਬਣਿਆ ਜੀ YouTube ਤੇ, ਹਜੇ ਇਹਨਾਂ ਨੇ ਨਵਾਂ ਹੀ ਬਣਾਇਆ, ਉਹਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਜੇ। ਇਹ ਵੀਡੀਓ ਪਾਉਂਦੇ ਰਹਿੰਦੇ ਆ ਜੀ ਪਸ਼ੂਆਂ ਦੀਆਂ, ਪਸ਼ੂ ਚੰਗੇ ਆ ਸਾਰੇ, ਤੁਹਾਨੂੰ ਦਿਖਾਵਾਂਗੇ। ਕੀ ਨਾਮ ਬਾਈ ਆਪਣੇ ਪੇਜ ਦਾ?
ਥਿੰਦ ਸਿੰਘ ਆ ਜੀ।
ਥਿੰਦ ਸਿੰਘ ਹਨਾ।
ਹਾਂਜੀ,
ਥੋੜਾ ਜਿਹਾ ਨਾਂ ਇਹਨਾਂ ਤੋਂ ਚੇਂਜ ਕਰਾਵਾਂਗੇ ਜੀ, ਥਿੰਦ ਡੇਅਰੀ ਫਾਰਮ ਰਖਾਵਾਂਗੇ ਹਨਾ।
ਨਾ ਹਾਂ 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 ਨਾ ਅਸੀਂ ਨਾ ਵੇਖਿਆ ਹੀ ਨਹੀਂ ਯਾਰ ਅਸਲ ਚ ਰੱਖਣਾ।
ਹਾਂ ਤੇ ਹਾਂ, ਦੇਖਿਓ ਤੁਸੀਂ ਵਧੀਆ ਪਸ਼ੂ ਇਹਨਾਂ ਦੇ ਸਾਰੇ ਪਸ਼ੂ ਵੈਸੇ ਤੁਹਾਨੂੰ ਦਿਖਾਉਣੇ ਆ ਜੀ ਵੀਡੀਓ 'ਚ, ਪਰ ਫਿਰ ਵੀ ਤੁਸੀਂ ਦੇਖਿਓ ਜੇ ਵੀ ਇਹ ਵੀਡੀਓ ਪਾਉਂਦੇ ਰਹਿੰਦੇ ਆ ਡੇਲੀ ਵਾਂਗੂ, ਪਸ਼ੂ ਖਰੀਦਦੇ ਆ, ਚੰਗਾ ਪਸ਼ੂ ਨਹੀਂ ਛੱਡਦੇਗੇ। ਦੇਖੋ ਤੁਸੀਂ, ਇਹ ਝੋਟੀ ਪ੍ਰੋਪਰ ਪੂਰੀ ਤਿਆਰ ਹੁੰਦੀ ਆਉਂਦੀ ਹੈ ਜੀ, ਤੇ ਮਾਂ ਦਾ ਰਿਕਾਰਡ ਬਹੁਤ ਚੰਗਾ ਹੈ। ਠੀਕ ਹੈ, ਤੇ ਪੈਸੇ ਵੀ ਆ ਰੱਜ ਕੇ ਲਾਏ ਆ, ਦੇਖੋ ਇੱਕ ਲੱਖ ਅੱਸੀ ਹਜ਼ਾਰ ਰੁਪਈਆ।
ਵਾਹ, ਵਿਖਾ ਤੀ।
ਤੇ ਆਹ ਮੱਝ ਇਹਨਾਂ ਦੀ ਪੁਰਾਣੀ ਆ ਜੀ, ਠੀਕ ਹੈ। ਇਹ ਮੁਰਾ ਤੇ ਨੀਲੀ ਰਾਵੀ ਦਾ ਸੀਮਨ ਲਾਇਆ ਸੀ ਕਹਿੰਦੇ। ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹ ਬਾਈ ਇਹਨੇ ਯਾਰ ਇੱਕ ਵਾਰੀ ਦਿੱਤਾ ਦੁੱਧ ਪੰਦਰਾਂ ਦੇ ਨੇੜੇ, ਹੁਣ ਪਤਾ ਨਹੀਂ ਦੋ ਤਿੰਨ ਸੂਏ ਹੋ ਗਏ, ਬਾਰਾਂ ਤੇਰਾਂ ਤੇ ਰਹਿ ਜਾਂਦੀ।
ਪੰਦਰਾਂ ਕੁ ਦੇ ਨੇੜੇ। ਠੀਕ। ਹੁਣ ਥੋੜੀ ਜਿਹੀ ਲਿਵਰ ਫੈਟੀ ਲਿਵਰ ਆ ਬਈ ਇਹਦਾ, ਮੈਂ ਤੁਹਾਨੂੰ ਦੱਸਿਆ।
ਹਾਂ ਉਹ ਤਾਂ
ਇਹਦਾ ਨਹੀਂ ਗੋਹਾ ਸਹੀ ਨਹੀਂਗਾ ਜੀ, ਇਹਨਾਂ ਨੂੰ ਦੱਸਿਆ।
ਹਾਂ ਨਹੀਂ
ਜੇ ਲਿਵਰ 'ਚ ਪ੍ਰੋਬਲਮ ਆ, ਦੇਖੋ ਲਿਵਰ ਨੇ ਹਰੇਕ ਚੀਜ਼ ਨੂੰ ਜੂਸ ਕੱਢ ਕੇ, ਕੋਈ ਵੀ ਖੁਰਾਕ ਜਿਹੜੀ ਜਾਂਦੀ ਆ ਪਹਿਲਾਂ ਲਿਵਰ ਤੇ ਜਾਣੀ ਹੈ ਜੀ, ਫੇਰ ਉਹਨੇ ਜੂਸ ਕੱਢ ਕੇ ਵੰਡਣਾ, ਹਰੇਕ ਚੀਜ਼ ਨੂੰ ਦੇਣਾ।
ਹੂੰ
ਜੇ ਲਿਵਰ ਪ੍ਰੋਬਲਮ ਹੈਗੀ ਆ ਪਸ਼ੂ 'ਚ ਤਾਂ ਹਰੇਕ ਪਾਸੇ ਦਿੱਕਤ ਆਊਗੀ ਜੀ।
ਹੂੰ ਹੂੰ ਹੂੰ
ਠੀਕ ਹੈ, ਇਹ ਗੱਲ ਕਨਫਰਮ ਹੈ। ਪਰ ਪਸ਼ੂ ਮੱਝ ਪੂਰੀ ਚੰਗੀ ਹੈ ਜੀ, ਇਹ ਕਨਫਰਮ ਆ। ਦੇਖੋ ਤੁਸੀਂ, ਮੱਝ ਦੁੱਧ ਵਾਲੀ ਐ ਨਹੀਂ ਗੱਲ ਕੋਈ, ਅਠਾਰਾਂ ਵੀਹ ਕਿਲੋ ਦੁੱਧ ਵਾਲੀ ਹੈਗੀ ਆ ਮੱਝ। ਪਸ਼ੂ ਕੋਈ ਵੀ ਨਹੀਂ ਮਾੜਾ ਜੀ। ਆਹ ਦੇਖੋ, ਆ ਪਹਿਲਣ ਝੋਟੀ ਨੇ ਬਾਰਾਂ ਤੇਰਾਂ ਕਿਲੋ ਕਹਿੰਦੇ ਦੁੱਧ ਦਿੱਤਾ, ਬਲ ਕੋਈ ਬਾਹਲੀ ਹੈ।
ਖੀਰੀ ਨੇ, ਖੀਰੀ ਨੇ ਬਾਈ, ਹੱਲੇ ਵੀ ਨਹੀਂ ਦੋ ਦੰਦ, ਅੱਠ ਨੌ ਮਹੀਨੇ ਹੋ ਗਏ ਸੂਈ ਨੂੰ।
ਖੀਰੀ ਨੇ? ਅੱਛਾ, ਖੀਰੀ। ਅੱਛਾ, ਹਜੇ ਵੀ ਨਹੀਂ ਹੋਈ।
ਹਾਂ, ਚਾਰ ਚਾਰ ਮਹੀਨਿਆਂ ਦੀ ਗੱਭਣ ਵੀ ਹੋ ਗਈ, ਤਾਂ ਹੀ ਲੇਟ ਗੱਭਣ ਕਰਾਈ ਆ।
ਅੱਛਾ, ਤਾਂ ਹੀ ਲੇਟ ਗੱਭਣ ਕਰਾਈ ਹੈ। ਠੀਕ,
ਹੱਲੇ ਵੀ ਨਹੀਂ ਦੰਦ ਕੱਢੇ, ਦੰਦ ਦਿਖਾ ਵੀ ਦਿੰਨੇ ਆਪਾਂ।
ਦਿਖਾਈ ਮਾੜਾ ਜਿਹਾ, ਪੱਟ ਲੂਗੀ ਮੂੰਹ?
ਹਾਂ ਹਾਂ, ਮੂੰਹ ਤਾਂ ਨਹੀਂ ਯਾਰ ਇਹਨੂੰ। ਉਹ ਤੇਰੀ,
ਖੜ ਜਾ ਪੁੱਤ,
ਉਹ ਤੇਰੀ ਇਹ ਆਏ ਫੜਾਉਣ
ਨਹੀਂ ਰਹਿਣ ਦੇ, ਜਾਓ ਕੋਈ ਨਹੀਂ, ਵੀਡੀਓ 'ਚ ਦਿਖਾਇਓ ਤੁਸੀਂ। ਆ ਸਪੈਸ਼ਲ ਤੁਸੀਂ ਆ ਇਹਦੀ ਵੀਡੀਓ ਇਹਨਾਂ ਦੇ ਚੈਨਲ ਤੇ ਦੇਖਿਓ ਜੀ, ਕੋਈ ਝੂਠ ਨਹੀਂਗਾ, ਦਿਖਾਉਣਗੇ।
ਆਈ ਆ।
ਬਾਕੀ ਝੋਟੀ ਦਾ ਮੂੰਹ ਵੀ ਦੱਸਦਾ ਵੀ ਹਜੇ ਵੀ ਖੀਰੀ ਆ। ਦੇਖੋ ਤੁਸੀਂ, ਜਿਹੜੀ ਬਰੀਡ ਹੈ ਆਪਦੀ ਘਰ ਦੀ ਤਿਆਰ ਕੀਤੀ ਹੈ ਬਈ ਆਪਾਂ।
ਨਹੀਂ ਬਈ, ਇਹ ਲਈ ਸੀ ਆਪਾਂ, ਮਤਲਬ ਇੱਕ ਮਹੀਨੇ ਦਾ ਟੀਕਾ ਭਰਿਆ ਹੋਇਆ ਸੀ ਇਹਦੇ, ਆਪਾਂ ਖਾਲੀ ਲਈ ਸੀਗੀ, ਤਰਤਾਲੀ ਹਜ਼ਾਰ ਦੀ ਲਈ ਸੀ ਸਾਰੀ ਇਹ।
ਅੱਛਾ ਅੱਛਾ, ਖਲ ਤਰਤਾਲੀ ਹਜ਼ਾਰ ਦੀ ਲਈ, ਠੀਕ ਹੈ।
ਹਾਂ,
ਤੇ ਇਹ ਝੋਟੀ ਬਈ,
ਇਹ ਵੀ ਉਸੇ ਬਾਈ ਤੋਂ ਹੀ ਲਿਆਂਦੀ ਸੀ, ਇਹ ਕੱਟੀ ਲਿਆਂਦੀ ਸਤਾਰਾਂ ਮਹੀਨਿਆਂ ਸਤਾਰਾਂ ਹਜ਼ਾਰ ਦੀ ਇਹ ਹੈਗੀ।
ਤੇ ਟੀਕੇ ਦਾ ਰਿਜ਼ਲਟ ਦੱਸੋਗੇ ਬਈ, ਕਿਹੜਾ ਦੁੱਧ ਤੇ ਤੁਹਾਡੇ ਕੋਲੇ ਆਇਆ ਜਿਹੜਾ ਤੁਹਾਨੂੰ ਸਹੀ ਲੱਗਿਆ ਵੀ ਬਹੁਤ ਵਧੀਆ ਦੁੱਧ ਦਿੱਤਾ?
ਦੁੱਧ ਤਾਂ ਯਾਰ ਮੇਰੇ ਕੋਲ ਜਿਹੜਾ ਮੈਂ ਸੀਮਨ ਭਰਾਇਆ ਉਹ ਤਾਂ ਹਲੇ ਤਾਈਂ ਕੋਈ ਸੂਈ ਨਹੀਂ ਹਲੇ ਤਾਈਂ।
ਅੱਛਾ
ਤੇ ਉਹ ਭੀਸ਼ਮਾਂ ਦੀ ਆ, ਉਹ ਬਸ ਦੋ ਤਿੰਨ ਮਹੀਨੇ ਰਹਿ ਗਏ।
ਉਹ ਪਰਲੀ, ਠੀਕ ਹੈ।
ਹਾਂਜੀ।
ਤੇ ਇਹ ਝੋਟੀ ਕਾਹਦੀ ਆ ਦੂਜਾ, ਇਹ ਆਪਣੀ ਘਰ ਦੀ ਹੈ ਵੀ?
ਨਹੀਂ ਨਹੀਂ, ਇਹ ਆਪਾਂ ਛੇ ਕੁ ਮਹੀਨੇ ਦੀ ਲਿਆਂਦੀ ਸੀ ਕੱਟੀ।
ਅੱਛਾ, ਛੇ ਮਹੀਨਿਆਂ ਦੀ ਕੱਟੀ ਲਿਆਂਦੀ ਸੀ, ਠੀਕ ਹੈ।
ਹਾਂ, ਇਹਨੇ ਪਹਿਲ ਇਹਨੇ ਦੋ ਦੰਦ ਨੇ ਦਿੱਤਾ ਬਾਰਾਂ ਕਿਲੋ, ਐਤਕੀ ਚਾਰ ਦੰਦ ਸੂਈ ਸੀ, ਐਤਕੀ ਸੋਲਾਂ ਕਿਲੋ ਦਿੱਤਾ।
ਕਿੰਨਾ ਦੁੱਧ ਦਿੱਤਾ ਇਹਨੇ? ਠੀਕ ਹੈ। ਅੱਛਾ, ਐਤਕੀ ਸੋਲਾਂ ਕਿਲੋ ਦੁੱਧ ਹੈ, ਠੀਕ ਹੈ।
ਹਾਂਜੀ।
ਇਹਦਾ ਵੀ ਫਿਰ ਮਾਂ ਦਾ ਰਿਕਾਰਡ ਚੈੱਕ ਕਰਕੇ ਹੀ ਲਈ ਸੀ ਬਈ?
ਨਹੀਂ ਨਹੀਂ ਨਹੀਂ, ਇਹ ਬਾ ਕੱਟੀਆਂ ਵਾਲੇ ਤੋਂ ਲਈ ਸੀ ਆਪਾਂ।
ਅੱਛਾ, ਵੈਸੇ ਹੀ ਲਈ ਸੀ, ਕੱਟੀਆਂ ਵਾਲਿਆਂ ਤੋਂ ਹੀ ਲਈ ਸੀ, ਠੀਕ ਹੈ, ਠੀਕ ਹੈ।
ਹਾਂ, ਵੈਸੇ ਉਹ ਪਹੂ ਹਰਿਆਣਿਓਂ ਲਿਆਉਂਦਾ ਵਾ, ਉਹ ਵੀ ਹਰਿਆਣੇ ਹੀ ਆਈ ਹੋਈ।
ਅੱਛਾ, ਉਹ ਵੀ ਹਰਿਆਣੇ ਆਈ। ਇਹ ਕੱਟੀ ਬਈ
ਇਹ ਬਾਈ ਦਿਲਬਾਗ ਦੀ ਆ।
ਦਿਲਬਾਗ ਦੀ,
ਹਾਂ, ਮਨਜੀਤ ਬੈਂਸਵਾਲ ਕੋ ਜਿਹੜਾ।
ਠੀਕ ਹੈ, ਠੀਕ ਹੈ।
ਤੇ ਉਮਰ ਇਹਦੀ ਸਾਢੇ ਤਿੰਨ ਮਹੀਨਿਆਂ ਦੀ ਅੱਜ ਪੂਰੀ।
ਇਹਦੀ ਉਮਰ? ਤੁਸੀਂ ਸੀਲ ਦੇਖੋ ਜੀ, ਐ ਨਸਲ ਬਰੀਡ ਐ ਦੱਸਦੀ ਹੁੰਦੀ ਹੈ, ਦੇਖੋ ਤੁਸੀਂ, ਐ ਕੋਈ ਦਿੱਕਤ ਨਹੀਂ ਜੀ।
ਥਾਣ ਥੱਲੋਂ ਦੀ ਵਿਖਾ ਦਿਓ ਭਾਵੇਂ ਨੇੜੇ ਕਰਕੇ, ਥਾਣ ਤਾਂ ਪੂਰੇ ਐਂ ਦੂਰ ਦੂਰ।
ਹਾਂ ਦੇਖੋ, ਐ ਪੂਰੀ ਫੁੱਲ ਬਰੀਡ ਤਿਆਰ ਕੀਤੀ ਹੈ ਜੀ, ਹਜੇ ਫੁੱਲ ਬਰੀਡ ਤੇ ਕੰਮ ਕਰ ਰਹੇ ਆ ਬਾਈ।
ਇਹਦੀ ਇਹਦੀ ਮਾਂ ਲਿਆਂਦੀ ਸੀ ਬਾਈ ਸੀ I R B ਤੋਂ, ਤੇ ਉਹਦਾ ਦੂਜੇ ਸੂਏ ਦਾ ਦੁੱਧ ਸੀ ਅਠਾਰਾਂ ਲੀਟਰ।
ਸੀ I R B ਤੋਂ, ਠੀਕ ਹੈ। ਅਠਾਰਾਂ ਕਿਲੋ ਦੁੱਧ ਸੀ, ਠੀਕ ਹੈ,
ਤੇ ਹਾਂ, ਆਪਣੇ ਕੋ ਮਤਲਬ ਤੀਜੇ ਸੂਏ ਦੇ ਥਣ ਖਰਾਬ ਹੋ ਗਏ ਸੀਗੇ, ਤੇ ਆਪਣੇ ਕੋ ਗਾੜੀ ਚੱਲਦੀ ਸੀ ਉਹਦੀ ਦੋ ਥਾਣੀ ਅਗਲੇ, ਤੇ ਆਪਣੇ ਕੋ ਅੱਠ ਕਿਲੋ ਦੁੱਧ ਦਿੰਦੀ ਰਹੀ ਗਾੜੀ ਚੋਂ ਹੀ।
ਠੀਕ ਹੈ। ਗਾੜੀ ਚ, ਠੀਕ।
ਹਾਂ, ਤੇ ਹੁਣ ਇਹਨੂੰ ਹੀ ਚੰਗਾਈ ਸਾਰੀ ਗਾੜੀ ਤਿੰਨ ਮਹੀਨੇ, ਤੇ ਹੁਣ ਹੀ ਦਿੱਤੀ ਮੱਝ ਆਪਾਂ।
ਹਾਂ, ਨਹੀਂ ਉਹ ਤਾਂ ਦੱਸਦੀ ਵੀ ਹੈ ਬਾਈ, ਫਿਰ ਉਮਰ ਦੇ ਹਿਸਾਬ ਨਾਲ ਕੱਟੀ ਬਹੁਤ ਚੰਗੀ ਆ ਨਾ।
ਹਾਂ, ਰੰਗ ਥੋੜਾ ਜਿਹਾ ਹਾਲੇ ਭੂਰਾ ਜਿਹਾ ਵਾ ਇਹ।
ਹਾਂ, ਨਹੀਂ ਰੰਗ ਬਈ ਇਹ ਬਲੈਕ ਕਰ ਜਾਣਾ ਇਹਨੇ, ਕੋਈ ਚੱਕਰ ਨਹੀਂ, ਕਿਉਂਕਿ ਰੰਗ ਬਦਲਦਾ ਹੀ ਆ, ਇਹ ਛੋਟੀ ਉਮਰ ਆ ਨਾ।
ਹਾਂ ਹਾਂ,
ਤੇ ਇਹ ਬਈ
ਇਹ ਬਾਈ ਬਲੀ ਦੀ ਆ, ਇਹ ਐਸ ਮੱਝ ਦੀ ਆ।
ਬਲੀ ਬੱਧਨੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਹੈ ਮੀਣੀ ਆ।
ਅੱਛਾ, ਹੈ ਮਹੀਨੇ ਆ ਨਾ।
ਹਾਂਜੀ, ਇਹ ਸਾਰੀ ਹੈਗੀ ਡੇਢ ਕੁ ਸਾਲ ਦੀ।
ਅੱਛਾ, ਡੇਢ ਸਾਲ ਦੀ ਹੈ ਇਹ, ਅਜੇ ਆਈ ਹੈ ਹੀਟ ਹੂਟ ਚ ਕਿ ਨਹੀਂ?
ਹਾਂ, ਨਹੀਂ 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 ਬਾਈ, ਹੀਟ ਚ ਨਹੀਂ ਆਈ ਹੱਲੇ ਤਾਂ ਬੱਚਾ ਹੀ ਆ ਯਾਰ, ਵੈਸੇ ਹੀ ਵੱਧ ਗਈ ਆ।
ਅੱਛਾ, ਨਹੀਂ ਆਈ। ਹਾਂ, ਵੈਸੇ ਹੀ ਵੱਧ ਗਈ, ਹਾਂ ਸਹੀ।
ਹਾਂਜੀ,
ਤੇ ਬਾਈ ਪਾਉਣੇ ਕੀ ਆ ਵੈਸੇ ਤੁਸੀਂ ਤਿਆਰ ਕਰਨ ਵਾਸਤੇ ਇਹਨਾਂ ਨੂੰ?
ਮੱਝਾਂ ਵਾਲਾ ਹੀ ਦਾਣਾ ਪਾਈਦਾ ਯਾਰ ਨਾਰਮਲ, ਕੋਈ ਨਹੀਂ ਇਹਨਾਂ ਨੂੰ ਨਹੀਂ।
ਨਾਰਮਲ ਦਾਣਾ ਹੀ, ਕੋਈ ਫੀਡ ਵੱਖਰੀ ਨਹੀਂ ਹੈ। ਅੱਛਾ, ਬਣਾਈ ਦਾ ਕਰਦਾ, ਠੀਕ ਹੈ ਜੀ, ਠੀਕ ਹੈ।
ਹਾਂ,
ਇਹ ਕੱਟੀ ਬਾਈ ਝੋਟੀ?
ਇਹ ਬਾਈ ਭੀਸ਼ਮਾ ਦੀ ਏ ਬੀ ਸੀ ਵਾਲਿਆਂ ਦੀ, ਇਹ ਆਪਾਂ ਉਹ ਦੇ ਲਾਤਾ ਸੀ ਨੀਲੀ ਰਾਵੀ ਦੇ।
ਅੱਛਾ, ਨੀਲੀ ਰਾਵੀ ਦੇ, ਪਰ ਬੱਚਾ ਸਹੀ ਆ ਗਿਆ ਨਾ।
ਇੱਕ ਹੀ ਇੱਕ ਹੀ ਮੱਝ ਸੀ ਆਪਣੇ ਕੋਲ।
ਇਹ ਗੱਭਣ ਹੈ ਨਾ?
ਇਹ ਇਹਦੇ ਤਿੰਨ ਕੁ ਮਹੀਨੇ ਮਤਲਬ ਰਹਿ ਗਏ।
ਹਾਂ, ਇਹਦਾ ਰਿਕਾਰਡ ਤਾਂ ਊਂ ਸਾਂਭ ਦਾ ਬਹੁਤ ਆ ਨਾ, ਮੈਨੂੰ ਲੱਗਦਾ ਛੇ ਹਜ਼ਾਰ ਦੇ ਲੀਟਰ ਲੂਟਰ ਦੇ ਰਿਕਾਰਡ ਹੋਏਗਾ ਨਾ, ਪੈਂਹਠ ਸੌ ਲੀਟਰ।
ਹਾਂ ਹਾਂ, ਪੈਂਹਠ ਸੌ ਲੀਟਰ ਹੈਗਾ ਤਾਂ ਹੈਗੀ ਇਹ ਵੀ ਬਾਹਰ ਮਤਲਬ ਖੀਰੀਆਂ ਵਾਂਗੂ ਹੀ ਆ।
ਹਾਂ, ਅੱਛਾ, ਇਹ ਵੀ ਖੀਰੀਆਂ ਵਾਂਗੂ ਹੀ ਹੈ। ਮੰਨ ਲਓ ਖੀਰੀ ਸਵਾ ਦਿੰਦੇ ਆ ਬਈ ਤੁਸੀਂ ਹਨਾ, ਮੈਨੂੰ ਲੱਗਦਾ ਨੀਅਰ ਅਬਾਊਟ ਖੀਰੀ ਸੂਈ ਪੈਂਦੀ ਆ।
ਇਹ ਖੀਰੀਆਂ ਢਾਈਆਂ ਤਾਂ ਹੀ ਸੂਦ ਪੈਂਦੀਆਂ ਮਤਲਬ ਆਪਣੇ ਕੋਲ।
ਅੱਛਾ, ਉਹ ਪੈਂਦੀਆਂ, ਠੀਕ ਹੈ, ਠੀਕ।
ਹਾਂ, ਇਹ ਬਾਈ ਆ ਬਾਹਰ ਮੱਝ ਬੰਨੀ ਹੋਈ ਉਹਦੀ ਕੱਟੀ ਆ।
ਇਹ ਬਈ ਬਹੁਤ ਚੰਗੀ ਹੈ ਨਾ, ਇਹ ਵੀ ਵੇਲ ਵੂਲ ਬਹੁਤ ਹੈ ਨਾ, ਦਮਦਾਰ ਦੀ ਹੈ, ਠੀਕ ਹੈ।
ਇਹ ਦਮ ਇਹ ਦਮਦਾਰ ਦੀ ਆ ਬਾਈ। ਹਾਂ,
ਟੀਕਿਆਂ ਬਾਰੇ ਬੜੀ ਨੌਲੇਜ ਹੈ ਬਈ, ਆਹ ਟੀਕੇ ਦਾ ਯਾਰ ਮੈਂ ਵੀ ਨਹੀਂ ਸੁਣਿਆ।
ਠੀਕ ਹੈ, ਸਾਰੇ ਆਪਾਂ ਇਹ ਸੱਤਰ ਪੰਜ ਸਤੱਤਰ ਦਾ ਆਪ, ਇਹ ਵੀ ਉਹਦੀ ਆ, ਇਹ ਵੀ ਦਮਦਾਰ ਦੀ ਆ।
ਅੱਛਾ, ਠੀਕ ਹੈ। ਇਹ ਵੀ ਦਮਦਾਰ ਦੀ ਹੈ।
ਹਾਂ,
ਜਿਹੜਾ ਦਮਦਾਰ ਹੈ ਸੱਤਰ ਪੰਜ ਸਤੱਤਰ ਦਾ ਕਿਹਦੇ ਕੋਲੇ ਬੋਲੇ ਹੁਣ?
ਇਹ ਮਨਜੀਤ ਕੈਰੋ ਕੋ ਆ।
ਮਨਜੀਤ ਕੈਰੋ ਕੋਲੇ। ਪ੍ਰਾਈਵੇਟ ਟੀਕਾ ਇਹ?
ਹਾਂ, ਪ੍ਰਾਈਵੇਟ ਆ। ਤੇ ਉਹ ਉਹ ਮੱਝ ਜਿੱਤੀ ਸੀਗੀ ਜੀਤ ਲਾਲਿਆਣੇ ਕੋ ਮੇਲਾ, ਚੌਵੀ ਚੌਵੀ ਪੱਚੀ ਲੀਟਰ ਦੁੱਧ ਕੱਢਿਆ ਸੀ ਮੇਲੇ 'ਚ, ਉਹਦਾ ਬੱਚਾ ਵਾ।
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ, ਉਹਦਾ ਬੱਚਾ ਉਹ, ਠੀਕ ਹੈ, ਠੀਕ ਹੈ।
ਹਾਂ,
ਤੇ ਇਹਦੀ ਮਾਂ ਦਾ ਰਿਕਾਰਡ ਬਈ?
ਇਹਦੀ ਮਾਂ ਸੋਲਾਂ ਕੁ ਲੀਟਰ ਵਾਲੀ ਆ ਬਾਈ, ਇਹ ਆਉਣੀ ਵੇਚੀ ਇਹਦੀ ਮਾਂ ਵੀ ਉਹਦੇ।
ਅੱਛਾ, ਸੋਲਾਂ ਲੀਟਰ ਵਾਲੀ। ਠੀਕ ਹੈ, ਠੀਕ ਹੈ। ਬਰੀਡ ਤੇ ਹੀ ਕਰ ਰਹੇ ਆ ਕੰਮ ਮੇਨ ਤੁਸੀਂ ਵੀ, ਆਪਾਂ ਮਾੜਾ ਪਸ਼ੂ ਤਾਂ ਹੈ ਹੀ ਕੋਈ ਨਹੀਂ ਹੈ ਨਾ, ਨਾ ਹੀ ਰੱਖਣਾ ਕੋਈ ਨਹੀਂ ਹੈਗਾ।
ਹਾਂ, ਨਹੀਂ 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 ਨਹੀਂ, ਮਾੜਾ ਬਿਨਾਂ ਰਿਕਾਰਡ ਤੋਂ ਕੋਈ ਨਹੀਂ ਹੈਗਾ। ਇਹ ਵੀ ਦਮਦਾਰ ਦੀ ਆ।
ਅੱਛਾ, ਇਹ ਵੀ ਦਮਦਾਰ ਦੀ ਹੈ।
ਹਾਂ, ਇਹਦੀ ਝੋਲੀ ਚ ਇਹਦੀ ਉਮਰ
ਇਹਦੀ ਉਮਰ?
ਛੇ ਮਹੀਨੇ।
ਛੇ ਸੱਤ ਮਹੀਨੇ ਹੈਗੀ ਬਾਈ।
ਠੀਕ ਹੈ, ਠੀਕ ਹੈ। ਇਹ ਮਾਲੀ ਆ ਹੈਂ?
ਇਹ ਆ ਉਹਦਾ ਡਾਇਮੰਡ ਦਾ, ਇਹ ਤਾਂ ਚੱਲ ਸਾਂਭਿਆ ਸੁੰਭਿਆ ਨੀ।
ਇਹ ਡਾਇਮੰਡ ਦਾ, ਠੀਕ ਹੈ, ਠੀਕ ਹੈ। ਤੇ ਬਾਹਰ ਵੀ ਹੈਗੇ ਪਸ਼ੂ?
ਇੱਕ ਮੱਝ ਆ ਉਹ ਚੋ ਕੱਟੀ ਦੀ ਮਾਂ।
ਗਾਵਾਂ ਦਾ ਸ਼ੌਂਕ ਘੱਟ ਆ?
ਮੱਝਾਂ ਦਾ ਹੀ ਆ ਯਾਰ।
ਅੱਛਾ, ਮੱਝਾਂ ਦਾ ਹੀ ਆ।
ਬਾਈ ਦੁੱਧ ਦਾ ਰੇਟ ਨਹੀਂ ਹੈਗਾ, ਸ਼ੌਂਕ ਬਹੁਤ ਆ।
ਅੱਛਾ, ਦੁੱਧ ਦਾ ਰੇਟ ਨਹੀਂ ਆ ਇਹ ਬਾਈ।
ਇਹ ਬਾਈ ਮੱਝ ਲਿਆਂਦੀ ਸੀ ਲੁਧਿਆਣਿਓਂ ਆਪਾਂ, ਤੇ ਹੈਗਾ ਇਹਦਾ ਅਠਾਰਾਂ ਕੁ ਲੀਟਰ ਦੇ ਨੇੜੇ।
ਠੀਕ ਆ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ ਬਾਈ ਤੇ ਕਿੰਨਾ ਕੁ ਮੰਨ ਲਓ ਵੀ ਕੀ ਹੁਣ ਤੱਕ ਕੀ ਕਮਾਇਆ?
ਹੱਲੇ ਦਾ ਮਤਲਬ ਯਾਰ ਆਪਣਾ ਮਤਲਬ ਤਿਆਰ ਹੀ ਹੋ ਰਿਹਾ ਸਮਾਨ ਸਾਰਾ।
ਮੰਨ ਲਓ ਵੀ ਹਜੇ ਤੱਕ ਆਪਣੇ ਸਾਰੇ ਘਰ ਦੇ ਪਸ਼ੂ ਆ ਤਾਂ ਇਹ ਕਮਾਇਆ ਹੀ ਆ ਸਮਝ ਲਓ ਜੇ ਆਪਾਂ ਕਹਿ ਸਕਦੇ ਆ ਵੀ।
ਹਾਂ ਹਾਂ ਹਾਂ, ਮਤਲਬ ਪਹੂ ਤਾਂ ਮੈਂ ਮਤਲਬ ਵੀ
ਮੰਨ ਲਓ ਵੀ ਪੈਸੇ ਲਾ ਕੇ ਪਸ਼ੂ ਆਪਾਂ ਕਿੰਨੇ ਖਰੀਦੇ ਆ ਹੁਣ ਤੱਕ? ਤਿੰਨ ਮੱਝਾਂ ਸ਼ਾਇਦ ਹਨਾ
ਹਾਂ, ਕੁਝ ਆਪਣੇ ਹੁਣ ਮੈਂ ਪੰਜ ਛੇ ਝੋਟੀਆਂ ਮਤਲਬ ਤਿਆਰ ਹੋ ਚੱਲੀਆਂ ਆਪਣੀਆਂ ਘਰ ਵਾਲੀਆਂ ਹੀ।
ਘਰ ਵਾਲੀਆਂ। ਹਾਂ, ਬਸ ਹੁਣ ਪਤਾ ਲੱਗਣਾ ਵੀ ਕੀ ਕਮਾਇਆ ਆਪਾਂ, ਮੇਨ ਤਾਂ ਹੁਣ।
ਹਾਂ ਹਾਂ, ਹੁਣ ਮਤਲਬ ਆਪਾਂ ਪੁਰਾਣੇ ਪਹੂ ਵੇਚ ਦਾਂਗੇ।
ਹੁਣ ਕਿੰਨਾ ਦੁੱਧ ਪਾ ਰਹੇ ਆ ਵੈਸੇ?
ਦੁੱਧ ਆਪਣੇ ਕੋਲ ਹੁਣ ਹੈਗਾ ਵਾ ਤੀਹ ਪੈਂਤੀ ਲੀਟਰ ਦੇ ਨੇੜੇ।
ਤੀਹ ਪੈਂਤੀ ਕਿਲੋ। ਹਾਂ,
ਉਹ ਮੱਝਾਂ ਆ ਵੀ ਸੂਣ ਵਾਲੀ ਆਪਣੀ, ਉਹ ਝੋਟੀ ਵੀ ਸੂਣ ਵਾਲੀ, ਤੇ ਉਹ
ਠੀਕ ਹੈ।
ਸਾਰੀਆਂ ਸੂਣ ਵਾਲੀਆਂ।
ਸਭ ਤੋਂ ਪੁਰਾਣੀ ਮੱਝ ਉਹ ਆਪਣੀ ਨੀਲੀ ਆ ਨਾ?
ਨੀਲੀ ਕੱਲੀ ਆ ਉਹ, ਬਸ ਕੱਲੀ ਰਹਿ ਗਈ ਸੀ।
ਅੱਛਾ, ਨੀਲੀ ਹੈ, ਕੱਲੀ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਪੂਰੇ ਸ਼ੌਂਕ ਨਾਲ ਕੰਮ ਕਰ ਰਹੇ ਜੀ। ਦੇਖੋ ਜੇ ਬਰੀਡ ਹੈਗੀ ਆ।
ਇਹਦੇ ਵੀ ਦਿਲਬਾਗ ਲੱਗਾ ਹੋਇਆ, ਇਹਦੇ ਵੀ ਮਹੀਨਾ ਰਹਿ ਗਿਆ ਪੂਰਾ।
ਅੱਛਾ, ਇਹਦੇ ਵੀ ਦਿਲਬਾਗ ਹੀ। ਅੱਛਾ, ਮਹੀਨਾ ਰਹਿ ਗਿਆ। ਮੇਲਾ ਦਿਲਬਾਗ ਤੇ ਕੀ ਨਾ ਉਹਦਾ ਸੀਮਨ ਜ਼ਿਆਦੇ ਉਹੀ ਲਾਏ ਵੇ ਆਪਣੇ ਹਨਾ? ਕਿਹੜਾ ਸੀ ਉਰਲੇ ਪਾਸੇ ਕਿ ਦਿਲਬਾਗ ਹੀ ਕਹਿੰਦੇ ਸੀ ਤੁਸੀਂ?
ਨਹੀਂ, ਉਹ ਦਮਦਾਰ ਸੀਗਾ।
ਦਮਦਾਰ ਹਨਾ, ਦੋਵੇਂ ਹੀ ਲੱਗੇ ਆ ਜ਼ਿਆਦੇ ਹਨਾ?
ਹਾਂ ਉਹ ਹਾਂ, ਉਹਦੀ ਵੀ ਲਾਈਨ ਵੇਖ ਕੇ ਲਾਏ ਹੋਏ ਬਾਹ ਗਾਂ ਗਾਂ ਅੱਗੇ ਦੁੱਧ ਤੋਂ ਪਤਾ ਲੱਗੂ।
ਅੱਛਾ, ਲੈਣ ਵੇਖ ਕੇ ਲਾਏ। ਬਾਕੀ ਤੁਹਾਨੂੰ ਇਨਬਰੀਡਿੰਗ ਬਾਰੇ ਤਾਂ ਪਤਾ ਹੋਊਗਾ ਹੀ ਹਨਾ, ਉਹ ਤਾਂ ਤੁਸੀਂ ਧਿਆਨ ਰੱਖਦੇ ਹੀ ਹਨਾ।
ਹਾਂ ਹਾਂ ਹਾਂ, ਉਹ ਤਾਂ ਉਹ ਤਾਂ ਸਾਰਾ ਧਿਆਨ ਰੱਖੀਦਾ
ਹਾਂ ਹਾਂ ਹਾਂ। ਹੋਰ ਬਸ ਲਾਸਟ ਆ ਬਈ ਇਹ?
ਨਹੀਂ ਬਾਈ ਜੀ, ਅਸੀਂ ਘਿਓ ਦਾ ਕੰਮ ਸ਼ੁਰੂ ਕਰਨਾ, ਕਿਉਂਕਿ ਦੁੱਧ 'ਚ ਇੱਕ ਧੇਲਾ ਨਹੀਂ ਬਚਦਾ ਸਾਨੂੰ।
ਅੱਛਾ, ਠੀਕ ਆ। ਘਿਓ ਦਾ ਕੰਮ ਹੁਣ ਵੀ ਤੁਹਾਡੇ ਕੋਲੇ ਘਿਓ ਮਿਲ ਜਾਂਦਾ ਜੀ?
ਹਾਂਜੀ, ਪਿਆ ਪਿਆ ਜੀ ਸਾਡੇ ਕੋਲੇ, ਅਸੀਂ ਜੋੜਦੇ ਆ ਹੁਣ ਘਿਓ ਹੀ ਅਸੀਂ ਜੋੜੀ ਜਾਂਦੇ ਆ।
ਜੋੜਦੇ ਆ। ਠੀਕ ਹੈ, ਠੀਕ ਹੈ ਜੀ। ਘਿਓ ਮੰਨ ਲਓ ਵੀ ਤੁਸੀਂ ਕਹਿੰਦੇ ਆ ਵੀ ਦੁੱਧ ਤੋਂ ਪ੍ਰੋਡਕਟ ਬਣਾ ਕੇ ਵੇਚਣ 'ਚ ਫਾਇਦਾ, ਵੀ ਦੁੱਧ 'ਚ ਨਹੀਂ ਫਾਇਦਾ?
ਫਾਇਦਾ ਦੁੱਧ ਦਾ ਕੋਈ ਫਾਇਦਾ ਨਹੀਂ
ਦੁੱਧ ਦਾ ਕੋਈ
ਦੁੱਧ ਦਾ
ਬਾਈ।
ਫਾਇਦਾ ਨਹੀਂ।
ਰੇਟ
ਸੱਤ ਮੱਝਾਂ ਵੇਚੀਆਂ ਮੈਂ ਹੁਣ, ਹੁਣ ਵੇਚੀਆਂ ਸਿਰਫ ਦੁੱਧ ਦਾ ਰੇਟ ਨਾ ਕਰਕੇ।
ਹਾਂਜੀ, ਦੁੱਧ ਦਾ ਰੇਟ ਨਾ ਕਰਕੇ।
ਇਹ ਆ ਵੀ ਵਕਾਊ ਲਾਈ ਬੈਠਾ ਸੀਗਾ ਮੱਝਾਂ, ਤੇ ਮੈਂ ਕਿਹਾ ਤੂੰ ਕੋਈ ਨੀ, ਕੋਈ ਗੱਲ ਨੀ, ਆਪਾਂ ਇੱਕ ਵਾਰੀ ਆਵਾਜ਼ ਦੇ ਕੇ ਵੇਖ ਲੈਂਦੇ ਆ।
ਠੀਕ ਹੈ। ਨਹੀਂ, ਹਾਂ, ਨਹੀਂ ਨਹੀਂ, ਸਹੀ ਹੈ ਜੀ। ਘਿਓ ਵਾਲਾ ਕੰਮ ਤੁਸੀਂ ਸੰਪਰਕ ਕਰ ਸਕਦੇ ਆ ਜੀ, ਤੁਹਾਨੂੰ ਸਪੈਸ਼ਲ ਮੰਨ ਲਓ ਘਰ ਦਾ ਘਿਓ ਮਿਲੂਗਾ ਬਿਨਾਂ ਮਿਲਾਵਟ ਤੋਂ।
ਕਾੜਨੀਆਂ ਦਾ
ਠੀਕ ਹੈ। ਕਾੜਨੀਆਂ ਦਾ ਕੀ ਰੇਟ ਦਿਓਗੇ ਆਂਟੀ?
ਰੇਟ ਵੀਰੇ ਦੋ ਹਜ਼ਾਰ ਪੱਚੀ ਸੌ, ਇੰਨੀ ਮਿਹਨਤ ਸਾਡੀ ਆਉਂਦੀ ਆ ਕਿਲੋ ਦਾ।
ਅੱਛਾ, ਕਿਲੋ ਦਾ ਹੈ ਦੋ ਹਜ਼ਾਰ ਪੱਚੀ ਸੌ।
ਹਾਂ, ਤੇ ਚੀਜ਼ ਭਾਵੇਂ ਅਗਲਾ ਕੋਲ ਖੜੋ ਕੇ ਬਣਾ ਜਾਵੇ।
ਓਕੇ ਓਕੇ, ਠੀਕ ਹੈ ਜੀ।
ਕਿਉਂਕਿ
ਧਿਆਨ ਰੱਖ ਲਿਓ ਜੀ, ਕਿਸੇ ਨੂੰ ਸ਼ੌਂਕ ਹੁੰਦਾ ਨਾ ਕੋਈ ਬੰਦਾ, ਜਿਵੇਂ ਇਹ ਚੀਜ਼ ਸਹੀ ਹੈ ਜੀ। ਦੇਖੋ ਛੇ ਸੱਤ ਸੌ ਰੁਪਏ ਕਿਲੋ ਵਾਲੇ ਤਾਂ ਆਪਾਂ ਨੂੰ ਵੀ ਪਤਾ ਉਹਦੇ 'ਚ ਕੀ ਹੁੰਦਾ, ਪਰ ਇਹ ਘਰ ਦਾ ਹੋਊਗਾ ਤੇ ਗਾਰੰਟੀ ਸ਼ੁਦਾ ਹੋਊਗਾ ਜੀ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਬਾਕੀ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਥਿੰਦ ਸਿੰਘ ਦੇ ਨਾਂ ਤੇ YouTube page ਆ, ਉਹ ਚੈਨਲ ਹੈ, ਤੇ ਉਹਨੂੰ ਸਬਸਕ੍ਰਾਈਬ ਕਰਿਓ ਜੀ। ਉਹਦੇ ਤੇ ਤੁਸੀਂ ਜਾਣਕਾਰੀ ਲੈਣੀ ਆ, ਤੁਹਾਨੂੰ ਉਹ ਤੇ ਆ ਪਸ਼ੂਆਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ ਜੀ। ਉਹ ਝੋਟੀ ਇਹਨਾਂ ਨੂੰ ਕਹਾਂਗੇ ਜ਼ਰੂਰ ਦਿਖਾਉਣਗੇ, ਜਿਹੜੀ ਖੀਰੀ ਮੰਨ ਲਓ ਹਜੇ ਵੀ ਖੀਰੀ ਆ ਤੇ ਚਾਰ ਮਹੀਨਿਆਂ ਦੀ ਦੂਰੀ ਵਾਰੀ ਗੱਭਣ ਆ ਜੀ। ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਜੀ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਜੀ ਸ਼ੇਅਰ।
ਧੰਨਵਾਦ।
ਧੰਨਵਾਦ।